ਚੰਡੀਗੜ੍ਹ ਦੇ ਸੈਕਟਰ ਚਾਰ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਇੱਕ ਪੋਰਸ਼ ਗੱਡੀ ਨੇ ਦੋ ਸਕੂਟਰੀਆਂ ਨੂੰ ਟੱਕਰ ਮਾਰੀ ਹੈ। ਇੱਕ ਸਕੂਟਰੀ ਦੇ ਉੱਪਰ ਨੌਜਵਾਨ ਮੁੰਡਾ ਸਵਾਰ ਸੀ, ਜਦਕਿ ਦੂਜੀ ਸਕੂਟਰੀ ਦੇ ਉੱਪਰ ਦੋ ਔਰਤਾਂ ਨੇ ਜਿਹੜੀਆਂ ਉਹ ਸਵਾਰ ਸੀ। ਤਾਂ ਦੋਵੇਂ ਜਣੀਆਂ ਔਰਤਾਂ ਸੀ ਜਿਹੜੀਆਂ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਈਆਂ, ਜਦਕਿ ਸਕੂਟੀ ਸਵਾਰ ਮੁੰਡੇ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਗਈ। ਤਾਂ ਕਾਫੀ ਤੇਜ਼ ਰਫ਼ਤਾਰ ਇਹ ਕਾਰ ਸੀ, ਜਿਸ ਦੇ ਅੱਗੇ ਸਕੂਟਰੀ ਹੈ ਜਿਹੜੀ ਉਹ ਫਸ ਜਾਂਦੀ ਹੈ ਤੇ ਕਈ ਮੀਟਰ ਤੱਕ ਉਹ ਤੇਜ਼ ਰਫ਼ਤਾਰ ਕਾਰ ਉਸ ਸਕੂਟੀ ਨੂੰ ਤੇ ਸਕੂਟੀ ਸਵਾਰ ਨੂੰ ਘੜੀਸਦੀ ਰਹਿੰਦੀ ਹੈ। ਤਾਂ ਮੌਕੇ ਦੇ ਉੱਪਰ ਹੀ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਅੰਕਿਤ ਵਜੋਂ ਮੁੰਡੇ ਦੀ ਪਛਾਣ ਹੋਈ ਹੈ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਨਵੇਂ ਗਾਉਂ ਦਾ ਇਹ ਮੁੰਡਾ ਜਿਹੜਾ ਉਹ ਰਹਿਣ ਵਾਲਾ ਸੀ, ਜਦਕਿ ਕਾਰ ਚਾਲਕ ਸੈਕਟਰ ਬਾਈ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਤਾਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਪੋਰਸ਼ ਕਾਰ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਗਿਆ। ਤਾਂ ਤਮਾਮ ਤਸਵੀਰਾਂ ਨੇ ਜਿਹੜੀਆਂ ਉਸ ਹਾਦਸੇ ਦੀਆਂ ਨਿਕਲ ਕੇ ਸਾਹਮਣੇ ਆਈਆਂ। ਦੇਰ ਰਾਤ ਇਹ ਹਾਦਸਾ ਵਾਪਰਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਪੋਰਸ਼ ਕਾਰ ਨੇ ਦੋ ਸਕੂਟਰੀਆਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਮੁੰਡੇ ਦਾ ਤਾਂ ਕਾਫੀ ਜ਼ਿਆਦਾ ਬੁਰਾ ਹਾਲ ਕਰ ਦਿੱਤਾ। ਇੱਕ ਸਕੂਟਰੀ ਦੇ ਉੱਪਰ ਦੋ ਔਰਤਾਂ ਸਵਾਰ ਸਨ, ਉਹ ਵੀ ਇਸ ਹਾਦਸੇ ਦੇ ਦੌਰਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਉਹਨਾਂ ਦਾ ਇਲਾਜ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਚੱਲ ਰਿਹਾ, ਜਦਕਿ ਮ੍ਰਿਤਕ ਨੌਜਵਾਨ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਾਂ ਮ੍ਰਿਤਕ ਨੌਜਵਾਨ ਦੀ ਸਕੂਟਰੀ ਤੇ ਮ੍ਰਿਤਕ ਨੌਜਵਾਨ ਕਾਰ ਦੇ ਹੇਠਾਂ ਫਸ ਜਾਂਦੇ ਨੇ ਅਗਲੇ ਪਾਸੇ। ਤਾਂ ਕਾਰ ਆ ਜਿਹੜੀ ਉਹ ਕਈ ਮੀਟਰ ਤੱਕ ਸਕੂਟਰੀ ਤੇ ਮ੍ਰਿਤਕ ਮੁੰਡੇ ਨੂੰ ਘੜੀਸਦੀ ਰਹਿੰਦੀ ਆ। ਮੁੰਡੇ ਦੇ ਦੋ ਟੁਕੜੇ ਨੇ ਜਿਹੜੇ ਉਹ ਹੋ ਗਏ ਨੇ, ਲੱਤਾਂ ਬਾਹਾਂ ਨੇ ਜਿਹੜੀਆਂ ਉਹ ਟੁੱਟ ਚੁੱਕੀਆਂ ਸੀ। ਤਾਂ ਮੌਕੇ ਦੇ ਉੱਪਰ ਹੀ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਕਾਫੀ ਰੂਹ ਨੂੰ ਕੰਬਾਉਣ ਵਾਲਾ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਇੱਕ ਮੁੰਡੇ ਦੀ ਜਾਨ ਲਈ ਆ। ਤਾਂ ਕਾਫੀ ਤੇਜ਼ ਰਫ਼ਤਾਰ ਦੇ ਨਾਲ ਚਾਲਕ ਦੇ ਵੱਲੋਂ ਆਪਣੀ ਕਾਰ ਨੂੰ ਚਲਾਇਆ ਜਾ ਰਿਹਾ ਸੀ, ਤਾਂ ਉਸਨੇ ਦੋ ਸਕੂਟਰੀਆਂ ਨੂੰ ਟੱਕਰ ਮਾਰ ਦਿੱਤੀ। ਇੱਕ ਸਕੂਟਰੀ ਦੇ ਉੱਪਰ ਦੋ ਔਰਤਾਂ ਸਵਾਰ ਸਨ ਜਿਹੜੀਆਂ ਕਿ ਜ਼ਖਮੀ ਹੁੰਦੀਆਂ ਨੇ, ਜਦਕਿ ਜਿਹੜਾ ਦੂਜੀ ਸਕੂਟਰੀ ਦੇ ਉੱਪਰ ਇੱਕ ਮੁੰਡਾ ਸਵਾਰ ਸੀ ਉਸ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਾਂ ਅੱਜ ਉਸ ਮ੍ਰਿਤਕ ਨੌਜਵਾਨ ਦਾ ਜਨਮ ਦਿਨ ਸੀ, ਤਾਂ ਅੰਕਿਤ ਵਜੋਂ ਉਸ ਦੀ ਪਛਾਣ ਹੋਈ ਹੈ, ਜਿਹੜਾ ਕਿ ਨਵੇਂ ਗਾਉਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ। ਚੰਡੀਗੜ੍ਹ ਦੇ ਸੈਕਟਰ ਚਾਰ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਇੱਕ ਪੋਰਸ਼ ਗੱਡੀ ਨੇ ਦੋ ਸਕੂਟਰੀਆਂ ਨੂੰ ਟੱਕਰ ਮਾਰੀ ਹੈ। ਇੱਕ ਸਕੂਟਰੀ ਦੇ ਉੱਪਰ ਨੌਜਵਾਨ ਮੁੰਡਾ ਸਵਾਰ ਸੀ, ਜਦਕਿ ਦੂਜੀ ਸਕੂਟਰੀ ਦੇ ਉੱਪਰ ਦੋ ਔਰਤਾਂ ਨੇ ਜਿਹੜੀਆਂ ਉਹ ਸਵਾਰ ਸੀ। ਤਾਂ ਦੋਵੇਂ ਜਣੀਆਂ ਔਰਤਾਂ ਸੀ ਜਿਹੜੀਆਂ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਈਆਂ, ਜਦਕਿ ਸਕੂਟੀ ਸਵਾਰ ਮੁੰਡੇ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਗਈ। ਤਾਂ ਕਾਫੀ ਤੇਜ਼ ਰਫ਼ਤਾਰ ਇਹ ਕਾਰ ਸੀ, ਜਿਸ ਦੇ ਅੱਗੇ ਸਕੂਟਰੀ ਹੈ ਜਿਹੜੀ ਉਹ ਫਸ ਜਾਂਦੀ ਹੈ ਤੇ ਕਈ ਮੀਟਰ ਤੱਕ ਉਹ ਤੇਜ਼ ਰਫ਼ਤਾਰ ਕਾਰ ਉਸ ਸਕੂਟੀ ਨੂੰ ਤੇ ਸਕੂਟੀ ਸਵਾਰ ਨੂੰ ਘੜੀਸਦੀ ਰਹਿੰਦੀ ਹੈ। ਤਾਂ ਮੌਕੇ ਦੇ ਉੱਪਰ ਹੀ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਅੰਕਿਤ ਵਜੋਂ ਮੁੰਡੇ ਦੀ ਪਛਾਣ ਹੋਈ ਹੈ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਨਵੇਂ ਗਾਉਂ ਦਾ ਇਹ ਮੁੰਡਾ ਜਿਹੜਾ ਉਹ ਰਹਿਣ ਵਾਲਾ ਸੀ, ਜਦਕਿ ਕਾਰ ਚਾਲਕ ਸੈਕਟਰ ਬਾਈ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਤਾਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਪੋਰਸ਼ ਕਾਰ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਗਿਆ। ਤਾਂ ਤਮਾਮ ਤਸਵੀਰਾਂ ਨੇ ਜਿਹੜੀਆਂ ਉਸ ਹਾਦਸੇ ਦੀਆਂ ਨਿਕਲ ਕੇ ਸਾਹਮਣੇ ਆਈਆਂ। ਦੇਰ ਰਾਤ ਇਹ ਹਾਦਸਾ ਵਾਪਰਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਪੋਰਸ਼ ਕਾਰ ਨੇ ਦੋ ਸਕੂਟਰੀਆਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਮੁੰਡੇ ਦਾ ਤਾਂ ਕਾਫੀ ਜ਼ਿਆਦਾ ਬੁਰਾ ਹਾਲ ਕਰ ਦਿੱਤਾ। ਇੱਕ ਸਕੂਟਰੀ ਦੇ ਉੱਪਰ ਦੋ ਔਰਤਾਂ ਸਵਾਰ ਸਨ, ਉਹ ਵੀ ਇਸ ਹਾਦਸੇ ਦੇ ਦੌਰਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ, ਉਹਨਾਂ ਦਾ ਇਲਾਜ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਚੱਲ ਰਿਹਾ, ਜਦਕਿ ਮ੍ਰਿਤਕ ਨੌਜਵਾਨ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਾਂ ਮ੍ਰਿਤਕ ਨੌਜਵਾਨ ਦੀ ਸਕੂਟਰੀ ਤੇ ਮ੍ਰਿਤਕ ਨੌਜਵਾਨ ਕਾਰ ਦੇ ਹੇਠਾਂ ਫਸ ਜਾਂਦੇ ਨੇ ਅਗਲੇ ਪਾਸੇ। ਤਾਂ ਕਾਰ ਆ ਜਿਹੜੀ ਉਹ ਕਈ ਮੀਟਰ ਤੱਕ ਸਕੂਟਰੀ ਤੇ ਮ੍ਰਿਤਕ ਮੁੰਡੇ ਨੂੰ ਘੜੀਸਦੀ ਰਹਿੰਦੀ ਆ। ਮੁੰਡੇ ਦੇ ਦੋ ਟੁਕੜੇ ਨੇ ਜਿਹੜੇ ਉਹ ਹੋ ਗਏ ਨੇ, ਲੱਤਾਂ ਬਾਹਾਂ ਨੇ ਜਿਹੜੀਆਂ ਉਹ ਟੁੱਟ ਚੁੱਕੀਆਂ ਸੀ। ਤਾਂ ਮੌਕੇ ਦੇ ਉੱਪਰ ਹੀ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਕਾਫੀ ਰੂਹ ਨੂੰ ਕੰਬਾਉਣ ਵਾਲਾ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਇੱਕ ਮੁੰਡੇ ਦੀ ਜਾਨ ਲਈ ਆ। ਤਾਂ ਕਾਫੀ ਤੇਜ਼ ਰਫ਼ਤਾਰ ਦੇ ਨਾਲ ਚਾਲਕ ਦੇ ਵੱਲੋਂ ਆਪਣੀ ਕਾਰ ਨੂੰ ਚਲਾਇਆ ਜਾ ਰਿਹਾ ਸੀ, ਤਾਂ ਉਸਨੇ ਦੋ ਸਕੂਟਰੀਆਂ ਨੂੰ ਟੱਕਰ ਮਾਰ ਦਿੱਤੀ। ਇੱਕ ਸਕੂਟਰੀ ਦੇ ਉੱਪਰ ਦੋ ਔਰਤਾਂ ਸਵਾਰ ਸਨ ਜਿਹੜੀਆਂ ਕਿ ਜ਼ਖਮੀ ਹੁੰਦੀਆਂ ਨੇ, ਜਦਕਿ ਜਿਹੜਾ ਦੂਜੀ ਸਕੂਟਰੀ ਦੇ ਉੱਪਰ ਇੱਕ ਮੁੰਡਾ ਸਵਾਰ ਸੀ, ਉਸ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਾਂ ਅੱਜ ਉਸ ਮ੍ਰਿਤਕ ਨੌਜਵਾਨ ਦਾ ਜਨਮ ਦਿਨ ਸੀ, ਤਾਂ ਅੰਕਿਤ ਵਜੋਂ ਉਸ ਦੀ ਪਛਾਣ ਹੋਈ ਹੈ, ਜਿਹੜਾ ਕਿ ਨਵੇਂ ਗਾਉਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ।